PB Today channel ਤੇ ਤੁਹਾਡਾ ਸਵਾਗਤ ਹੈ। ਬੀਤੀ ਰਾਤ ਪਿੰਡ ਔੜ-ਗੜੁੱਪੜ ਅਤੇ ਆਸ-ਪਾਸ ਦੇ ਹੋਰ ਕਈ ਪਿੰਡਾਂ ਦੇ ਲੋਕ ਜ਼ਬਰਦਸਤ ਧਮਾਕੇ ਨਾਲ ਉਸ ਵਕਤ ਦਹਿਲ ਗਏ, ਜਦੋਂ ਰਾਤ 2:15 ਵਜੇ ਦੇ ਕਰੀਬ ਪੈ ਰਹੇ ਮੀਂਹ ਵਿੱਚ ਪਿੰਡ ਗੜੁੱਪੜ ਦੇ ਇੱਕ ਘਰ ਉੱਪਰ ਅਸਮਾਨੀ ਬਿਜਲੀ ਪੈ ਗਈ, ਜਿਸ ਨਾਲ ਕੋਈ ਜਾਨੀ ਨੁਕਸਾਨ ਹੋਣੋਂ ਤਾਂ ਬਚਾ ਰਿਹਾ, ਪਰੰਤੂ ਕੋਠੀ ਤੇ ਬਣੀ ਪਾਣੀ ਵਾਲੀ ਟੈਂਕੀ ਕੋਲ ਲੈਂਟਰ ਟੁੱਟ ਗਿਆ। ਉਸ ਦੇ ਨਾਲ ਹੀ ਕੋਠੀ ਵਿੱਚ ਬਿਜਲੀ ਦੀ ਸਾਰੀ ਫਿਟਿੰਗ ਸੜ ਗਈ। ਪਾਣੀ ਵਾਲੀ ਟੈਂਕੀ ਤੋਂ ਜਾਂਦੀਆਂ ਪਾਣੀ ਦੀਆਂ ਪਾਈਪਾਂ ਵੀ ਬਿਜਲੀ ਨੇ ਪੁੱਟ ਦਿੱਤੀਆਂ। ਉਸ ਦੇ ਨਾਲ ਹੀ ਚਾਰਜ ਤੇ ਲੱਗਾ ਇੱਕ ਆਈਫੋਨ ਵੀ ਪਿਘਲ ਗਿਆ। ਧਮਾਕਾ ਐਨਾ ਜ਼ਬਰਦਸਤ ਸੀ ਕਿ ਆਲੇ ਦੁਆਲੇ ਦੇ ਕਈ ਘਰ ਕੰਬ ਗਏ। ਇਸ ਮੌਕੇ ਪੀੜਿਤ ਹਰਵਿੰਦਰ ਸਿੰਘ ਵਾਸੀ ਗੜੁੱਪੜ ਨੇ ਦੱਸਿਆ ਕਿ ਉਹਨਾਂ ਦਾ ਕਰੀਬ 2-2.5 ਲੱਖ ਰੁਪਏ ਦਾ ਨੁਕਸਾਨ ਹੋਇਆ ਹੈ, ਪਰ ਉਹ ਵਾਹਿਗੁਰੂ ਦਾ ਸ਼ੁਕਰਾਨਾ ਕਰਦੇ ਹਨ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੁਸੀਂ ਦੇਖ ਰਹੇ ਹੋ ਛਿੰਜੀ ਲੜੋਆ ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਕੀ ਨਾਂ ਤੁਹਾਡਾ?
ਲਖਵੀਰ ਕੌਰ।
ਅੱਛਾ, ਤੁਸੀਂ ਕੀ ਕਹਿੰਦੇ ਆ? ਇੱਥੇ ਬੈੱਡ ਤੇ ਪਏ ਸੀ?
ਹਾਂ, ਮੈਂ 2 ਵਜੇ ਉੱਠੀ ਸੀਗੀ।
ਅੱਛਾ।
ਤਾਂ ਮੈਂ ਕਿਹਾ ਚਲੋ ਨਹਾ ਕੇ ਪਾਠ ਕਰਦੀ ਹਾਂ।
ਹਾਂ।
ਪਰ ਮੈਂ ਕਿਹਾ ਜੇ 2 ਵਜੇ ਆ, ਮੈਂ 2:30 ਵਜੇ ਨਹਾਉਂਗੀ, ਇਸ਼ਨਾਨ ਕਰੂੰਗੀ।
ਹਾਂ।
ਫਿਰ ਕੋ ਮੈਂ ਇਸੇ ਬੈੱਡ ਤੇ ਪੈ ਗਈ ਹਾਂ ਤੇ 2:15 ਵਜੇ,
ਹਾਂਜੀ,
ਇਹ ਸਾਰਾ ਹੋ ਗਿਆ, ਬਿਜਲੀ ਦਾ ਧਮਾਕਾ ਹੋਇਆ, ਜਾਗਦੇ ਸੀ, ਇੱਥੇ ਜਾਗਦੀ ਪਈ ਆ।
ਮਤਲਬ ਤੁਸੀਂ ਉਸ ਵੇਲੇ ਜਾਗਦੇ ਸੀ? ਕਿ ਤੁਹਾਡੇ ਤਾਂ ਇੱਥੇ ਘਰ ਵਿੱਚ ਹੀ ਇਹ ਮਤਲਬ ਇੱਥੇ ਬਿਜਲੀ ਉੱਪਰ ਪਈ ਆ।
ਉੱਪਰ ਪਈ, ਉਹਨੇ ਸਭ ਕੁਝ ਪੱਟ ਦਿੱਤਾ। ਤੇ ਜਦੋਂ ਖੜਕਾ ਜ਼ੋਰ ਨਾਲ ਹੋਇਆ, ਮੇਰੇ ਤਾਂ ਹੱਥ ਵੀ ਸੁੰਨ ਹੋ ਗਏ, ਤਾਂ ਕਾਫੀ ਮੈਂ ਸੁੰਨ ਹੋ ਗਈ। ਫੇਰ ਹੌਲੀ ਹੌਲੀ ਉੱਠ ਕੇ ਮੈਂ ਇਹਨਾਂ ਬੱਚੇ ਨੂੰ
ਦੇਖੋ, ਮਨ ਵਿੱਚ ਐਡਾ ਵੱਡਾ ਧਮਾਕਾ ਹੋਇਆ, ਦੱਸਿਆ ਜਾਂਦਾ ਕਿ ਬਲੋਣੀ ਤੱਕ ਇਹਦਾ ਧਮਾਕਾ ਸੁਣਿਆ।
ਹਾਂਜੀ, ਜਦੋਂ ਉੱਤੇ ਕਚਰਾ ਬਹੁਤ ਡਿੱਗਿਆ ਤੇ ਮੇਰੇ ਉੱਤੇ ਵੀ ਡਿੱਗਿਆ, ਫਿਰ ਮੈਂ ਇਹਨਾਂ ਨੂੰ ਉਠਾ ਲਿਆ ਉੱਠ ਕੇ ਆ ਕੇ ਅੰਦਰ। ਮੈਂ ਕਿਹਾ ਤੂੰ ਉੱਠ ਕੇ ਦੇਖੀ ਪੁੱਤ, ਉਹ ਲਾਈਟ ਵੀ ਫੋਨ ਜਗਾ, ਤੇ ਕਹਿੰਦਾ ਵੀ ਫੋਨ ਵੀ ਸਾਡਾ ਡੈੱਡ ਹੋ ਗਿਆ।
ਅੱਛਾ, ਫੋਨ ਵੀ ਡੈੱਡ ਹੋ ਗਿਆ।
ਫੋਨ ਬਹੁਤ ਗਰਮ ਹੋ ਗਿਆ।
ਅੱਛਾ।
ਤੇ ਫਿਰ ਅਸੀਂ ਇਹਨਾਂ ਨੇ ਫਿਰ ਮੋਮਬੱਤੀਆਂ ਜਗਾ ਕੇ ਅਸੀਂ ਜਦ ਦੇਖਿਆ ਤੇ ਵੀ ਸਾਡੇ ਘਰ ਹੀ ਇਹ ਤਾਂ ਪਿਆ ਹੈ।
ਚਲੋ, ਜਾਨ ਦਾ ਬਚਾਅ ਹੋ ਗਿਆ।
ਜਾਨ ਦਾ ਬਚਾਅ ਹੋ ਗਿਆ, ਬੱਚੇ ਅੰਦਰ ਸੀ।
ਮਾਲਕ ਦਾ ਇੰਨਾ ਸ਼ੁਕਰ ਆ।
ਹਾਂਜੀ, ਮੈਂ ਤਾਂ ਕੋਲ ਇੱਥੇ ਹੀ ਪਈ ਸੀ।
ਪਰ ਤੁਸੀਂ ਤਾਂ ਕੋਲੇ ਹੀ ਪਏ ਸੀ। ਤੁਸੀਂ ਤਾਂ 1 ਫੁੱਟ ਦਾ ਵੀ ਫਾਸਲਾ ਨਹੀਂ ਹੈਗਾ।
ਇੱਥੋਂ ਉੱਠ ਕੇ ਆ ਕੇ ਮੈਂ ਜਿਹੜੇ 2 ਵਜੇ ਆ ਕੇ ਇੱਥੇ ਪੈ ਗਈ ਹਾਂ।
ਇੱਥੇ ਪੈ ਗਏ।
ਤੇ ਜੇ ਮਤਲਬ
ਖੈਰ, ਬਾਹਰ ਨਹੀਂ ਨਿਕਲੇ ਤੁਸੀਂ।
ਬਸ ਉਹ ਵਾਹਿਗੁਰੂ, ਨਹੀਂ, ਬਾਹਰੋਂ ਆ ਕੇ ਘੁੰਮ ਕੇ ਘੁੰਮ ਕੇ ਆ ਗਈ।
ਅੱਛਾ, ਬਾਹਰੋਂ ਘੁੰਮ ਫਿਰ ਆ ਕੇ।
ਮੈਂ ਕਿਹਾ 5 ਕੁ ਮਿੰਟ ਬਾਅਦ ਨਹਾਉਂਦੀ ਹਾਂ, ਇਸ਼ਨਾਨ ਕਰਦੀ ਹਾਂ।
ਅੱਛਾ, ਤੇ ਉਸ ਵਕਤ ਇਹ ਕਰੀਬ
ਬਸ 2:15 ਵਜੇ ਸੀ।
2:15 ਵਜੇ।
ਹਾਂ, ਹਲਕੀ ਜਿਹੀ ਲਾਈਟ ਇੱਥੇ ਇੱਕ ਬਲਬ ਲਾਇਆ, ਉਹਦੀ ਲਾਈਟ ਪੈਂਦੀ ਸੀ, ਟਾਈਮ ਮੈਂ ਦੇਖਿਆ ਤੇ 2:15 ਵਜੇ ਸੀ। ਇੰਨੇ ਟਾਈਮ ਤਾਈਂ ਬਸ ਸਾਰਾ ਕੁਝ ਹੀ ਹੋ ਗਿਆ।
ਸਾਰਾ ਕੁਛ।
ਪਰਮਾਤਮਾ ਨੇ ਹੱਥ ਦੇ ਕੇ ਬਚਾਇਆ। ਕਹਿੰਦੇ ਹੁੰਦੇ ਉਹ ਚੀਜ਼ ਆਵੇ ਜਿਹੜੀ ਮੁੜ ਕੇ ਵੀ ਆਵੇ।
ਕੋਈ ਦਿੱਤਾ ਲਿਆ ਕੋਈ ਸਾਹਮਣੇ ਆ ਗਿਆ।
ਬਸ ਉਹਨੇ ਮਾਲਕ ਨੇ ਬਚਾਇਆ, ਕਿਸੇ ਦੀ ਅਸੀਸਾਂ
ਨਹੀਂ ਤਾਂ ਬਿਜਲੀ ਦਾ ਅਸੀਂ ਦੇਖਿਆ ਕਿ ਇਹਦਾ ਪ੍ਰਕੋਪ ਐਡਾ ਵੱਡਾ ਹੁੰਦਾ, ਇੰਨੀ ਇਹ ਰਫ਼ਤਾਰ ਹੁੰਦੀ ਆ।
ਹਾਂਜੀ।
ਲੱਖਾਂ ਹਜ਼ਾਰਾਂ ਹੀ ਵਾਟ ਦੀ ਇਹਦੀ ਜਿਹੜੀ ਆ ਰੋਸ਼ਨੀ ਥੱਲੇ ਆ।
ਬਹੁਤ ਜਿੱਦਾਂ ਬੰਬ ਫਟਿਆ, ਇੱਦਾਂ ਸਾਡੇ ਵੀ ਆਵਾਜ਼ ਆਈ ਫਿਰ ਤੜਕ।
ਸਾਰੇ ਪਿੰਡ ਵਿੱਚ ਹੀ ਹੋ ਗਏ।
ਤੁਹਾਡਾ ਘਰ ਇਹਨਾਂ ਦੇ ਨਾਲ ਹੀ ਆ?
ਸਾਡਾ ਘਰ ਤਾਂ ਅਸੀਂ ਤਾਂ ਆਉਣੇ ਆ ਨਾਲ ਹੀ ਸਾਡਾ ਘਰ।
ਔਰ ਤੇ ਗੱਭੇ ਰਹਿੰਦੇ ਆ।
ਅੱਛਾ, ਤੁਸੀਂ
ਅਸੀਂ ਉੱਠ ਕੇ ਮੈਂ ਤਾਂ ਧੜਕ ਧੜਕ ਕਰਾ ਗਈ, ਮੈਂ ਕੁੜੀਆਂ ਦੇਖਣ ਲੱਗ ਪਈ, ਮੈਂ ਕਿਹਾ ਵੀ ਕਾਲੇ ਕੱਪੜੇ ਪਾਏ ਹੋ, ਮੈਂ ਕੁੜੀਆਂ ਦੇਖਾਂ। ਜਦ ਦੇਖੀਆਂ ਤਾਂ ਉਹ ਠੀਕ ਠਾਕ ਪਈਆਂ।
ਤੁਹਾਨੂੰ ਆਪਣਾ ਫਿਕਰ ਚਿੰਤਾ ਹੋ ਗਈ।
ਸਾਨੂੰ ਆਪਣੀ ਚਿੰਤਾ ਪੈ ਗਈ, ਬੰਬ ਜਿੱਦਾਂ ਫਟਿਆ ਇਦਾਂ ਤੜਾਕਾ ਹੋ ਗਿਆ ਬਹੁਤ ਜ਼ੋਰ ਨਾਲ।
ਕਿਉਂਕਿ ਪਾਣੀ ਜਦੋਂ ਅਸੀਂ ਦੇਖਿਆ, ਮੈਂ ਟੂਟੀਆਂ 'ਚ ਪਾਣੀ ਵੀ ਬੰਦ, ਪਾਣੀ ਵਾਲੀ ਟੈਂਕੀ ਪਾਣੀ ਬੰਦ, ਪਾਣੀ ਵਾਲੀ ਟੈਂਕੀ ਫਟ ਗਈ।
ਅੱਛਾ, ਪਾਣੀ ਵੀ ਬੰਦ ਹੋ ਗਿਆ। ਟੈਂਚੀ ਫਟ ਗਈ।
ਟੈਂਕੀ ਫਟ ਗਈ ਤਾਂ ਫਿਰ ਨਾਲ ਹੀ ਉਹਨੇ ਇੱਦਾਂ ਮਾਰਿਆ ਚੱਕ ਕੇ ਸਮਾਨ ਬਿਜਲੀ ਨੇ।
ਓਹੋ।
ਪਰੇ ਉਰੇ ਇੱਧਰ ਉੱਧਰ ਬਾਹਰੋਂ ਤਾਂ ਮੈਂ ਹੁਣ ਕਚਰਾ ਜਿਹਾ ਇਕੱਠਾ ਕੀਤਾ, ਐਡੇ ਐਡੇ ਉੱਤੇ ਡਿੱਗੇ ਆ ਮੋਮਟੀ ਜੀ ਸਾਰੀ।
ਕਿਉਂਕਿ ਸਾਰੇ ਔੜ ਦੇ ਵਿੱਚ ਤਾਂ ਇਦਾਂ ਹੋ ਗਿਆ ਵੀ ਕਿਤੇ ਬੰਬ, ਕਿਤੇ ਵਿਸਫੋਟ।
ਹਾਂਜੀ ਹਾਂਜੀ, ਬੰਬ, ਪਰ ਉਹ ਮਾਲਕ ਬਚਾਉਣ ਵਾਲਾ ਆ।
ਵਾਹਿਗੁਰੂ, ਮੈਂ ਤਾਂ ਕਹਿੰਦੀ ਆ ਜਾਨਾਂ ਬਚ ਗਈਆਂ, ਚੀਜ਼ਾਂ ਤਾਂ ਫੇਰ ਵੀ ਬਣ ਜੋਗੀਆਂ।
ਚਲੋ ਚੀਜ਼ਾਂ, ਨੁਕਸਾਨ ਤੁਹਾਡਾ ਹੋਇਆ?
ਹੋਰ ਤਾਂ ਜੀ ਇਲੈਕਟ੍ਰੋਨਿਕ ਵਾਇਰਸ ਦਾ ਜ਼ਿਆਦਾ ਨੁਕਸਾਨ ਹੋਇਆ ਹੈ। ਸਾਰੀ ਵਾਇਰਿੰਗ ਸੜ ਗਈ ਹੈ। ਹੁਣ ਬਿਜਲੀ ਵਾਲੇ ਆਏ ਆ, ਦੇਖਦੇ ਸੀਗੇ, ਸਾਰੀ ਵਾਇਰਿੰਗ ਟੋਟਲ ਡੈਮੇਜ ਹੈ ਤੇ ਆ ਜਿਹੜੇ ਪਲੱਗ ਵਗੈਰਾ ਸੀਗੇ, ਬੋਰਡ ਸੀਗੇ, ਇਹ ਸਾਰੇ ਪੱਟ ਕੇ ਬਾਹਰ ਮਾਰੇ ਤੇ ਉੱਪਰ ਟੈਂਕੀ ਦੇ ਪਾਣੀ ਵਾਲੇ।
ਜਿਹੜਾ ਦਰਵਾਜ਼ਾ ਹੈ ਉਹ ਵੀ ਖੁੱਲ੍ਹ ਕੇ ਇੱਥੇ ਡਿੱਗ ਗਿਆ, ਟੁੱਟ ਗਿਆ।
ਆ ਵੀ ਇੱਥੋਂ ਡਿੱਗਿਆ?
ਹਾਂਜੀ, ਇਹ ਇਹਦੇ ਨਾਲ ਇੱਥੇ ਬਲਾਸਟ ਹੋਇਆ ਇੱਕ।
ਬਲਾਸਟ ਇੱਥੇ ਇੱਥੇ ਦੋ ਬਲਾਸਟ ਹੋਏ।
ਉੱਪਰ ਹੋਇਆ, ਇੱਕ ਇੱਥੇ ਹੋਇਆ। ਇੱਥੋਂ ਜਿਹੜਾ ਬਲਾਸਟ ਹੋਇਆ, ਉਹਨੇ ਗੱਡੀਆਂ ਕੇ ਪੱਕਾ ਦਰਵਾਜ਼ਾ ਸੀਗਾ, ਇਹ ਦਰਵਾਜ਼ਾ ਚੱਕ ਕੇ ਉੱਥੇ ਮਾਰਿਆ। ਉਹ ਹੋਣਾ ਮੈਨੂੰ ਲੱਗਦਾ 8 10 8 9 ਕਿਲੋ ਦਾ।
ਉਹ ਤਾਂ ਸਾਰੀ ਤਾਰ ਜਲ ਗਈ ਆ ਜੀ।
ਸਾਰੀ ਜਲ ਗਈ।
ਉਹਨਾਂ ਦੇ ਘਰ ਦੀ ਸਾਰੀ ਫਿਟਿੰਗ। ਉਹ ਇੱਕ ਵਾਰ ਅਸੀਂ ਨਾ ਲਾ ਕੇ ਉੱਥੋਂ ਦੇਖਾਂਗੇ, ਮੀਟਰ ਤੋਂ ਐਮਸੀ ਤੱਕ ਲਾ ਕੇ ਦੇਖਾਂਗੇ ਵੀ ਕਿੰਨੀ ਕੁ ਜਲੀ ਆ। ਮੇਰੇ ਹਿਸਾਬ ਦੇ ਨਾਲ ਜਿੰਨੀਆਂ ਵੀ ਵਾਇਰ ਵਿੱਚ ਆ, ਉਹ ਸਾਰੇ ਪਟਾਕਾ ਪਟੂਕਾ ਮਾਰ ਗਏ ਹੋਣੇ ਜਿਹੜੇ ਜੋੜ ਆ।
ਮਤਲਬ ਕਾਫੀ ਵੱਡਾ ਨੁਕਸਾਨ ਹੈ।
ਨੁਕਸਾਨ ਜ਼ਿਆਦਾ ਹੋਇਆ ਜੀ।
ਨੁਕਸਾਨ ਜ਼ਿਆਦਾ।
ਹਾਂਜੀ।
ਹਾਂਜੀ, ਮਤਲਬ ਇਹ ਜਿਹੜਾ ਇਲੈਕਟ੍ਰੋਨਿਕ ਦਾ ਇਹੀ ਲੱਖ ਤੱਕ ਪਹੁੰਚ ਜਾਏਗਾ, ਮਤਲਬ ਇਹਦੀ ਜਿਹੜੀ
ਸਾਰਾ ਹੀ ਇਹ ਵਿੱਚ ਫਰਿੱਜਾਂ ਵੀ ਹੋਣੀਆਂ, ਵਿੱਚ ਦੂਸਰਾ ਵੀ ਆ।
ਜਾਂ ਮੋਬਾਈਲ ਦਾ ਵੀ ਨੁਕਸਾਨ ਹੋਇਆ ਜੀ।
ਅਜੇ ਮੋਬਾਈਲ ਤਾਂ ਕਹਿੰਦੇ ਬੰਦੇ ਹੋ ਗਿਆ ਸੀ।
ਹਾਂਜੀ, ਮੋਬਾਈਲ ਦਾ ਨੁਕਸਾਨ।
ਬਿਲਕੁਲ ਗਰਮ ਹੋ ਗਿਆ ਸੀਗਾ, ਹੱਥੋਂ ਛੁੱਟ ਗਿਆ ਸੀ, ਇੰਨਾ ਗਰਮ ਸੀਗਾ ਉਹ ਤਾਂ ਆਈਫੋਨ ਕਰਕੇ।
ਅੱਛਾ, ਆਈਫੋਨ ਵੀ ਗਰਮ ਹੋ ਗਿਆ।
ਹਾਂਜੀ, ਬਿਲਕੁਲ ਅੱਗ ਵਾਂਗੂ ਹੋ ਗਿਆ ਸੀ। ਆਈਫੋਨ ਕਰਕੇ ਬਚਾ ਕੇ, ਹੋਰ ਫੋਨ ਦਾ ਬਲਾਸਟ ਹੋ ਜਾਣਾ ਸੀਗਾ।
ਬਲਾਸਟ ਹੋ ਗਿਆ।
ਉਹ ਆਈਫੋਨ ਸੀਗਾ ਜੀ ਕਰਕੇ, ਆਈਫੋਨ ਥੋੜਾ ਐਂਡਰੋਇਡ ਨਾਲ।
ਕਹਿਣ ਦਾ ਮਤਲਬ ਹੈ ਕਿ ਇਹ ਵੀ ਹੈਗਾ ਕਿ ਚਲੋ ਅੱਬਲ ਤਾਂ
ਬਿਲਕੁਲ ਜਾਣੀ ਵਿੱਚੋਂ ਮੈਂ ਹੁਣ ਚੈੱਕ ਕਰਵਾਉਣ ਗਿਆ ਸੀਗਾ ਵੀ ਕੀ ਹੋਇਆ, ਵਿੱਚੋਂ ਦੱਸਦੇ, ਕਹਿੰਦੇ ਮੈਲਟ ਹੋ ਗਿਆ ਵਿੱਚੋਂ ਸਾਰਾ।
ਉਹ ਤੁਸੀਂ ਅੰਦਰ ਸੀਗੇ, ਅੰਦਰ ਹੋਣ ਦੇ ਬਾਵਜੂਦ ਵੀ ਇਹ ਕੁਝ ਆਈਫੋਨ ਦਾ ਹੋ ਗਿਆ?
ਅਡਾਪਟਰ ਨਾਲ ਚਾਰਜ ਤੇ ਲੱਗਾ ਸੀ ਨਾ ਰਾਤ, ਚਾਰਜ ਲਾ ਕੇ ਸੁੱਤੇ ਸੀਗੇ ਰਾਤ।
ਚਾਰਜ ਤੇ ਲੱਗਾ, ਚਾਰਜ ਤੇ।
ਤੇ ਅਦਰਵਾਈਜ਼ ਦੂਸਰਾ ਫੋਨ ਆ, ਉਹ ਠੀਕ ਹੈ, ਉਹ ਕੋਲ ਸੀ। ਜਿਹੜਾ ਚਾਰਜ ਲੱਗਾ, ਜਿਹੜੀ ਜਾਣੀ ਬਿਜਲੀ ਨਾਲ ਸੰਪਰਕ ਸੀ ਚੀਜ਼, ਉਹ ਸਾਰੀ ਡੈਮੇਜ ਹੋਈ ਹੈ।
ਸਾਰੀ ਡੈਮੇਜ।
ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ, ਬਚਾਅ ਹੋ ਗਿਆ। ਬਾਕੀ ਇਹ ਹੈ ਜੀ ਜੇ ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਬਚਾਅ ਆਇਆ ਜਿਹੜਾ, ਕੋਈ ਜਾਨੀ ਨੁਕਸਾਨ ਨਹੀਂ ਹੋਇਆ।
ਜਾਨੀ ਨੁਕਸਾਨ।
ਬਾਕੀ ਤਾਂ।